ਹਾਂਜੀ ਬਈ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਇੱਕ ਬਹੁਤ ਵੱਡਾ ਸਨਮਾਨ ਹੋਇਆ ਹੈ ਔਰ ਸਾਡੇ ਬਈ ਜੱਸੇ ਯੂਐਸਏ ਪਿਜਨ ਕਲੱਬ ਦੇ ਵੱਲੋਂ ਪੀਵੀ ਉਣੰਜਾ ਪਿਜਨ ਕਲੱਬ ਦਾ ਇਕਾਹਠ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਕਹਿੰਦੇ ਵੱਡੇ ਪੱਧਰ ਤੇ ਵੱਡਾ ਸਨਮਾਨ ਕੀਤਾ। ਐਨ ਕਦੇ ਕਦੇ ਸੋਚਿਆ ਨਹੀਂ ਸੀ ਵੀ ਆਹ ਦਿਨ ਕਬੱਡੀ ਚੋਂ ਚੱਲ ਕੇ ਕਬੂਤਰਬਾਜ਼ੀ ਚ ਆਉਣਗੇ, ਪਰ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਬਾਈ ਜੱਸੇ ਯੂਐਸਏ ਪਿਜਨ ਕਲੱਬ ਦਾ ਔਰ ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਚੈਨਲ ਨੂੰ ਬੜਾ ਹੀ ਪਿਆਰ ਦਿੱਤਾ। ਇਕਾਹਠ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਸਾਡਾ ਬਾਈ ਸੁਖਵਿੰਦਰ ਸੁੱਖੀ ਮਨੇਲੀ ਵਾਲਾ ਪੀਬੀ ਉਣੰਜਾ ਪਿਜਨ ਕਲੱਬ ਦਾ ਇਕਾਹਠ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਕਹਿੰਦੇ ਮੇਰੇ ਵੀਰੋ ਵੱਡਾ ਸਨਮਾਨ ਕੀਤਾ ਹੈ। ਪੈਸੇ ਖਾਤੇ ਦੇ ਵਿੱਚ ਟ੍ਰਾਂਸਫਰ ਪਹਿਲਾਂ ਕੀਤੇ, ਬਾਅਦ ਚ ਐਲਾਨ ਹੋਇਆ ਮੇਰੇ ਵੀਰ। ਬਾਈ ਜੱਸਾ ਯੂਐਸਏ ਔਰ ਕੁਲਦੀਪ ਯੂਐਸਏ, ਸੁੱਖੀ ਪਿਲਖਣੀ ਮੇਰੇ ਵੀਰ ਔਰ ਰਾਹੁਲ ਨਗਲਾ, ਹਰਜੀਤ ਅੰਟਾਲਾ ਮੇਰੇ ਵੀਰ, ਇਹਨਾਂ ਭਰਾਵਾਂ ਦੇ ਵੱਲੋਂ ਜੱਸਾ ਯੂਐਸਏ ਪਿਜਨ ਕਲੱਬ ਦੇ ਵੱਲੋਂ ਵੱਡੇ ਪੱਧਰ ਤੇ ਵੱਡਾ ਸਨਮਾਨ ਇਕਾਹਠ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਪੀਬੀ ਉਣੰਜਾ ਪਿਜਨ ਕਲੱਬ ਵਾਲਿਆਂ ਦਾ ਵੱਡੇ ਪੱਧਰ ਤੇ ਵੱਡਾ ਸਨਮਾਨ ਹੋਇਆ। ਇਹ ਮੈਂ ਕਦੇ ਸੋਚਿਆ ਨਹੀਂ ਸੀ ਵੀ ਪਹਿਲਾਂ ਮੈਂ ਕਬੱਡੀ ਦੇ ਵਿੱਚ ਸੁਣਦਾ ਹੁੰਦਾ ਸੀ ਵੀ ਫਲਾਣੇ ਚੈਨਲ ਦਾ ਇਕਵੰਜਾ ਹਜ਼ਾਰ ਦੇ ਨਾਲ ਜਾਂ ਮੋਟਰਸਾਈਕਲਾਂ ਦੇ ਨਾਲ ਜਾਂ ਸੋਨੇ ਦੀਆਂ ਮੁੰਦੀਆਂ ਦੇ ਨਾਲ ਸਨਮਾਨ ਕੀਤਾ ਜਾਂਦਾ ਸੀ, ਪਰ ਅੱਜ ਐਗਜ਼ਾਮਪਲ ਫਿੱਟ ਕਰਤੀ, ਅੱਜ ਮਿਸਾਲ ਪੈਦਾ ਕਰਤੀ ਸਾਡੇ ਬਈ ਜੱਸੇ ਯੂਐਸਏ ਪਿਜਨ ਕਲੱਬ ਨੇ ਮੇਰੇ ਵੀਰ। ਪੀਬੀ ਉਣੰਜਾ ਪਿਜਨ ਕਲੱਬ ਦਾ ਇਕਾਹਠ ਹਜ਼ਾਰ ਦੀ ਰਾਸ਼ੀ ਦੇ ਨਾਲ ਵੱਡੇ ਪੱਧਰ ਤੇ ਵੱਡਾ ਸਨਮਾਨ ਕੀਤਾ ਬਾਈ ਸੁਖਵਿੰਦਰ ਸੁੱਖੀ ਮਨੇਲੀ ਮੇਰੇ ਵੀਰ, ਡਾਕਟਰ ਮਨਜੀਤ ਸਿੰਘ ਹਵਾਰਾ, ਦਲਵੀਰ ਡੋਗਰ ਧਨੌਲਾ ਮੇਰੇ ਵੀਰ, ਪਵਨ ਰਾਮਗੜ੍ਹ, ਇਹਨਾਂ ਦਾ ਮੇਰੇ ਵੀਰ ਵੱਡੇ ਪੱਧਰ ਤੇ ਵੱਡਾ ਸਨਮਾਨ ਹੈ ਇਕਾਹਠ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਮੇਰੇ ਵੀਰ। ਐਨ ਪੀਵੀ ਉਣੰਜਾ ਪਿਜਨ ਕਲੱਬ ਦਾ ਜੱਸੇ ਯੂਐਸਏ ਪਿਜਨ ਕਲੱਬ ਦੇ ਵੱਲੋਂ ਮੇਰੇ ਵੀਰ ਇਹ ਪਹਿਲੀ ਵਾਰ ਇੱਕ ਵੱਡਾ ਇਤਿਹਾਸ ਬਣਾ ਦਿੱਤਾ ਮੇਰੇ ਵੀਰ ਕਬੂਤਰਬਾਜ਼ੀ ਦੇ ਵਿੱਚ। ਐਨ ਕਹਿੰਦੇ ਸਾਡੇ ਬਾਈ ਜੱਸੇ ਯੂਐਸਏ ਪਿਜਨ ਕਲੱਬ ਨੇ ਇਕਾਹਠ ਹਜ਼ਾਰ ਦੀ ਨਗਦ ਰਾਸ਼ੀ ਦਿੱਤੀ ਹੈ। ਮੈਂ ਦਿਲੋਂ ਧੰਨਵਾਦ ਕਰਦਾ ਸਾਡੇ ਬਾਈ ਜੱਸੇ ਯੂਐਸਏ ਪਿਜਨ ਕਲੱਬ ਦਾ ਔਰ ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਮੇਰੇ ਵੀਰ ਇਹ ਚੈਨਲ ਨੂੰ ਇਸ ਕਾਬਲ ਸਮਝਿਆ। ਮੇਰੇ ਵੀਰੋ ਸੁੱਖੀ ਬਾਈ ਹੋਣੀ, ਐਨ ਸਾਡੇ ਬਾਈ ਡਾਕਟਰ ਮਨਜੀਤ ਸਿੰਘ ਹਵਾਰੇ ਹੋਣੀ, ਦਲਵੀਰ ਡੋਗਰ ਧਨੌਲੇ ਹੋਣੀ, ਪਵਨ ਰਾਮਗੜ੍ਹ ਹੋਣੀ, ਇਹ ਸਾਰੀ ਟੀਮ ਤਹਿ ਦਿਲ ਤੋਂ ਧੰਨਵਾਦ ਕਰਦੀ ਹੈ ਜੱਸਾ ਯੂਐਸਏ ਪਿਜਨ ਕਲੱਬ ਦਾ ਮੇਰੇ ਵੀਰ, ਜਿਹਨੇ ਵੱਡਾ ਨਹੀਂ ਪਹਿਲਾ ਵੱਡਾ ਸਨਮਾਨ ਦਿੱਤਾ, ਵੱਡਾ ਨਹੀਂ ਪਹਿਲਾ ਵੱਡਾ ਸਨਮਾਨ ਦਿੱਤਾ ਇਕਾਹਠ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਪੀਬੀ ਉਣੰਜਾ ਪਿਜਨ ਕਲੱਬ ਵਾਲਿਆਂ ਦਾ ਵੱਡੇ ਪੱਧਰ ਤੇ ਵੱਡਾ ਸਨਮਾਨ ਕੀਤਾ। ਜੱਸਾ ਬਾਈ ਜੋ ਕਹਿੰਦਾ ਹੈ ਉਹ ਕਰ ਦਿੰਦਾ ਹੈ। ਮੈਂ ਅੱਗੇ ਵੀ ਆਖਦਾ ਹੁੰਦਾ ਵੀ ਇਹ ਕਬੂਤਰਬਾਜੀ ਦਾ ਹੈ ਧਾਕੜ ਪ੍ਰਮੋਟਰ ਹੈ ਮੇਰੇ ਵੀਰੋ, ਧਾਕੜ ਪ੍ਰਮੋਟਰ ਹੈ। ਐਵੇਂ ਗੱਲਾਂ ਸੱਚੀਆਂ ਮੇਰੇ ਵੀਰ, ਪਰ ਜੱਸੇ ਨੇ ਆਖਿਆ ਕਰਕੇ ਵਿਖਾਇਆ। ਇੱਥੇ ਕਈ ਲੋਕ ਕਹਿ ਦਿੰਦੇ ਆ ਪਰ ਉਹ ਕਰਦੇ ਨਹੀਂ, ਉਹਨਾਂ ਲਈ ਬਹੁਤ ਵੱਡੀ ਮਾੜੀ ਗੱਲ ਹੈ। ਔਰ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ। ਜੱਸੇ ਬਾਈ ਨੇ ਕਰਕੇ ਦਿਖਾਇਆ। ਕਈ ਲੋਕ, ਕਈ ਬੰਦੇ ਕਹਿ ਦਿੰਦੇ ਆ ਵੀ ਅਸੀਂ ਫਲਾਨੇ ਦਾ ਆਹ ਚੀਜ਼ ਨਾਲ ਸਨਮਾਨ ਕਰਾਂਗੇ, ਪਰ ਉਹ ਆਪਣੀਆਂ ਜ਼ਬਾਨਾਂ ਤੇ ਨਹੀਂ ਖੜਦੇ। ਇਹ ਜੱਸਾ ਬਾਈ ਹੈ ਸਾਡਾ ਹੈ, ਇਹਦੇ ਲਈ ਬਾਹਲੀਆਂ ਦੁਆਵਾਂ ਹੈ। ਰੱਬ ਅੱਗੇ ਅਰਦਾਸ ਹੈ ਵੀ ਰੱਬਾ ਇਹ ਸਾਡੇ ਭਰਾ ਨੂੰ, ਸਾਰੇ ਭਰਾਵਾਂ ਨੂੰ ਜਿੰਨੇ ਵੀ ਨਾਲ ਜੁੜੇ ਯਾਰ, ਸਾਰਿਆਂ ਨੂੰ ਤੰਦਰੁਸਤੀ ਬਖਸ਼ੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੀ ਹੈ ਜੱਸਾ ਯੂਐਸਏ ਪਿਜਨ ਕਲੱਬ ਨਾਲ ਸਾਰੇ ਸਾਥੀਆਂ ਤੇ ਰੱਬ ਮਿਹਰ ਭਰੇ ਹੱਥ ਰੱਖੇ, ਜਿਨ੍ਹਾਂ ਨੇ ਪੀਬੀ ਉਣੰਜਾ ਪਿਜਨ ਕਲੱਬ ਵਾਲਿਆਂ ਦਾ ਵੱਡੇ ਪੱਧਰ ਤੇ ਵੱਡਾ ਮਾਣ ਸਨਮਾਨ ਕੀਤਾ। ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਪੀਬੀ ਉਣੰਜਾ ਪਿਜਨ ਕਲੱਬ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਹੈ ਮੇਰੇ ਵੀਰ। ਐਨ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਸਾਡੇ ਭਰਾ ਔਰ ਬਾਈ ਜੱਸਾ ਯੂਐਸਏ ਪਿਜਨ ਕਲੱਬ ਮੇਰੇ ਵੀਰੋ।